ਲਾਲ ਮਿੱਟੀ ਖਾਣੀ ਐ ਛੋਟਿਆ ਦੇ ਬੋਰਾ ਮਿੱਟੀ ਦਾ, ਲਾਲ ਮਿੱਟੀ ਖਾਣੀ ਐ ਛੋਟਿਆ ਦੇ ਬੋਰਾ ਮਿੱਟੀ ਦਾ, ਲਾਲ ਮਿੱਟੀ ਖਾਣੀ ਐ ਛੋਟਿਆ ਦੇ ਬੋਰਾ ਮਿੱਟੀ ਦਾ। ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਲੈ ਆਇਆ ਪਤਾਸੇ। ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਲੈ ਆਇਆ ਪਤਾਸੇ। ਸਾਰਾ ਟੱਬਰ ਸੌਂ ਗਿਆ ਤੇ ਦੇਵਰ ਕਰਦਾ ਹਾਸੇ। ਨੀ ਸ਼ੈਤਾਨੀ ਦੇਵਰ ਸ਼ਾਵਾ, ਨੀ ਹਰਾਮੀ ਦੇਵਰ ਸ਼ਾਵਾ, ਨੀ ਅੱਖੀਆਂ ਦਾ ਕੱਜਲ ਸ਼ਾਵਾ, ਮੈਨੂੰ ਕੀਤਾ ਈ ਖੱਜਲ ਸ਼ਾਵਾ। ਨੀ ਮੈਂ ਸਰਕਾਰੇ ਜਾਵਾਂ ਸ਼ਾਵਾ, ਉੱਥੇ ਅਰਜ਼ੀਆਂ ਪਾਵਾਂ ਸ਼ਾਵਾ। ਅਰਜ਼ੀ ਹੋ ਗਈ ਮਨਜ਼ੂਰ, ਮਿੱਟੀ ਖਾਣੀ ਐ ਜ਼ਰੂਰ। ਅਰਜ਼ੀ ਹੋ ਗਈ ਮਨਜ਼ੂਰ, ਮਿੱਟੀ ਖਾਣੀ ਐ ਜ਼ਰੂਰ। ਹਾਏ ਛੜੱਕਾ ਮਿੱਟੀ ਦਾ, ਹਾਏ ਛੜੱਕਾ ਮਿੱਟੀ ਦਾ, ਹਾਏ ਛੜੱਕਾ ਮਿੱਟੀ ਦਾ, ਹਾਏ ਛੜੱਕਾ ਮਿੱਟੀ ਦਾ। ਲਾਲ ਮਿੱਟੀ ਖਾਣੀ ਐ ਛੋਟਿਆ ਦੇ ਬੋਰਾ ਮਿੱਟੀ ਦਾ, ਲਾਲ ਮਿੱਟੀ ਖਾਣੀ ਐ ਛੋਟਿਆ ਦੇ ਬੋਰਾ ਮਿੱਟੀ ਦਾ। ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਲੈ ਆਇਆ ਫੁੱਲਵੜੀਆਂ। ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਲੈ ਆਇਆ ਫੁੱਲਵੜੀਆਂ। ਸਾਰਾ ਟੱਬਰ ਸੌਂ ਗਿਆ ਤੇ ਦੇਵਰ ਕਰਦਾ ਅੜੀਆਂ। ਨੀ ਸ਼ੈਤਾਨੀ ਦੇਵਰ ਸ਼ਾਵਾ, ਨੀ ਹਰਾਮੀ ਦੇਵਰ ਸ਼ਾਵਾ, ਨੀ ਅੱਖੀਆਂ ਦਾ ਕੱਜਲ ਸ਼ਾਵਾ, ਮੈਨੂੰ ਕੀਤਾ ਈ ਖੱਜਲ ਸ਼ਾਵਾ। ਨੀ ਮੈਂ ਸਰਕਾਰੇ ਜਾਵਾਂ ਸ਼ਾਵਾ, ਉੱਥੇ ਅਰਜ਼ੀਆਂ ਪਾਵਾਂ ਸ਼ਾਵਾ। ਅਰਜ਼ੀ ਹੋ ਗਈ ਮਨਜ਼ੂਰ, ਮਿੱਟੀ ਖਾਣੀ ਐ ਜ਼ਰੂਰ। ਅਰਜ਼ੀ ਹੋ ਗਈ ਮਨਜ਼ੂਰ, ਮਿੱਟੀ ਖਾਣੀ ਐ ਜ਼ਰੂਰ। ਹਾਏ ਛੜੱਕਾ ਮਿੱਟੀ ਦਾ, ਹਾਏ ਛੜੱਕਾ ਮਿੱਟੀ ਦਾ, ਹਾਏ ਛੜੱਕਾ ਮਿੱਟੀ ਦਾ, ਹਾਏ ਛੜੱਕਾ ਮਿੱਟੀ ਦਾ। ਲਾਲ ਮਿੱਟੀ ਖਾਣੀ ਐ ਛੋਟਿਆ ਦੇ ਬੋਰਾ ਮਿੱਟੀ ਦਾ, ਲਾਲ ਮਿੱਟੀ ਖਾਣੀ ਐ ਛੋਟਿਆ ਦੇ ਬੋਰਾ ਮਿੱਟੀ ਦਾ। ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਲੈ ਆਇਆ ਛੁਹਾਰੇ। ਦੇਵਰ ਨੂੰ ਮੈਂ ਮਿੱਟੀ ਲੈਣ ਘੱਲਿਆ, ਲੈ ਆਇਆ ਛੁਹਾਰੇ। ਸਾਰਾ ਟੱਬਰ ਸੌਂ ਗਿਆ ਤੇ ਦੇਵਰ ਅੱਖੀਆਂ ਮਾਰੇ। ਨੀ ਸ਼ੈਤਾਨੀ ਦੇਵਰ ਸ਼ਾਵਾ, ਨੀ ਹਰਾਮੀ ਦੇਵਰ ਸ਼ਾਵਾ, ਨੀ ਅੱਖੀਆਂ ਦਾ ਕੱਜਲ ਸ਼ਾਵਾ, ਮੈਨੂੰ ਕੀਤਾ ਈ ਖੱਜਲ ਸ਼ਾਵਾ। ਨੀ ਮੈਂ ਸਰਕਾਰੇ ਜਾਵਾਂ ਸ਼ਾਵਾ, ਉੱਥੇ ਅਰਜ਼ੀਆਂ ਪਾਵਾਂ ਸ਼ਾਵਾ। ਅਰਜ਼ੀ ਹੋ ਗਈ ਮਨਜ਼ੂਰ, ਮਿੱਟੀ ਖਾਣੀ ਐ ਜ਼ਰੂਰ। ਅਰਜ਼ੀ ਹੋ ਗਈ ਮਨਜ਼ੂਰ, ਮਿੱਟੀ ਖਾਣੀ ਐ ਜ਼ਰੂਰ। ਹਾਏ ਛੜੱਕਾ ਮਿੱਟੀ ਦਾ, ਹਾਏ ਛੜੱਕਾ ਮਿੱਟੀ ਦਾ, ਹਾਏ ਛੜੱਕਾ ਮਿੱਟੀ ਦਾ, ਹਾਏ ਛੜੱਕਾ ਮਿੱਟੀ ਦਾ। ਲਾਲ ਮਿੱਟੀ ਖਾਣੀ ਐ ਛੋਟਿਆ ਦੇ ਬੋਰਾ ਮਿੱਟੀ ਦਾ, ਲਾਲ ਮਿੱਟੀ ਖਾਣੀ ਐ ਛੋਟਿਆ ਦੇ ਬੋਰਾ ਮਿੱਟੀ ਦਾ, ਲਾਲ ਮਿੱਟੀ ਖਾਣੀ ਐ ਛੋਟਿਆ ਦੇ ਬੋਰਾ ਮਿੱਟੀ ਦਾ।